ਹਾਂਜੀ, ਸਤਿ ਸ੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਾਰਿਆਂ ਦਾ Savera Education ਦੇ ਵਿੱਚ ਬਾਈ ਬਹੁਤ ਬਹੁਤ ਸਵਾਗਤ ਹੈ। ਸਾਰੇ ਹੀ ਵਿਦਿਆਰਥੀਆਂ ਲਈ ਬਹੁਤ ਹੀ ਖੁਸ਼ਖਬਰੀ ਵਾਲੀ ਇੱਕ ਨਿਊਜ਼ ਬਈ ਨਿਕਲ ਕੇ ਸਾਹਮਣੇ ਆਈ ਆ। ਉਮੀਦ ਕਰਦੇ ਹਾਂ ਕਿ ਇਹ ਜਿਹੜੀ ਹੈਗੀ ਆ, ਜਿਹੜੀਆਂ ਤੁਹਾਡੀਆਂ ਖੁਆਇਸ਼ਾਂ ਨੇ, ਜਿਹੜੀਆਂ ਤੁਹਾਡੀਆਂ ਉਮੀਦਾਂ ਨੇ, ਜਲਦੀ ਹੀ ਪੂਰੀਆਂ ਹੋਣਗੀਆਂ। ਇਹਦਾ ਬਈ ਭਰਤੀ ਦਾ ਕਾਰਨ ਮਤਲਬ ਇਹ ਹੈਗਾ ਗਾ, ਕਈ ਵਿਦਿਆਰਥੀਆਂ ਨੂੰ ਇਹ ਉਮੀਦ ਆ ਕਿ ਭਰਤੀ ਕਰਨਗੇ ਕਿ ਨਹੀਂ ਕਰਨਗੇ। ਦੇਖੋ, ਉਮੀਦ ਤਾਂ ਸਾਰਿਆਂ ਨੂੰ ਆ, ਪਰ ਜਿੱਥੋਂ ਤੱਕ ਆਪਾਂ ਕਹਿ ਸਕਦੇ ਹਾਂ, ਪੋਸੀਬਿਲਿਟੀ ਇਹ ਆ ਕਿ ਲੋਕ ਸਭਾ ਦੇ ਵਿੱਚ ਜਿਹੜਾ ਸਰਕਾਰ ਨੂੰ ਕਾਫੀ ਜਿਹੜਾ ਹਾਰ ਦਾ ਸਾਹਮਣਾ ਕਰਨਾ ਪਿਆ ਬਈ। ਦੇਖੋ, ਸੱਤਾ ਦੇ ਵਿੱਚ 92 ਸੀਟਾਂ ਲੈ ਕੇ ਸਰਕਾਰ ਆਈ ਸੀ, ਪਰ ਲੋਕ ਸਭਾ ਦੇ ਵਿੱਚ ਜਿੰਨੀ ਉਮੀਦ ਸੀ ਕਿ 13 ਦੀਆਂ 13 ਸੀਟਾਂ ਆਉਣਗੀਆਂ, ਉਹਦੇ 'ਚੋਂ ਮਤਲਬ 3 ਸੀਟਾਂ ਹੀ ਸਰਕਾਰ ਦੀਆਂ ਰਹਿ ਗਈਆਂ। ਤਾਂ ਉਹ ਕਿਤੇ ਨਾ ਕਿਤੇ ਸਰਕਾਰ ਨੂੰ ਜਿਹੜੀ ਟੈਨਸ਼ਨ ਦਾ ਕਾਰਨ ਵੀ ਬਣੀ ਹੋਈ ਆ। ਹੁਣ ਬਈ ਉਮੀਦ ਆ ਕਿ ਜਿਮਨੀ ਚੋਣਾਂ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ, ਠੀਕ ਹੈ। ਚਲੋ ਜਿਮਨੀ ਚੋਣ ਨਾ ਸਹੀ, ਪਰ ਅੱਗੇ ਪੰਚਾਇਤੀ ਚੋਣਾਂ ਆ ਰਹੀਆਂ ਨੇ, ਉਸ ਤੋਂ ਪਹਿਲਾਂ ਪਹਿਲਾਂ ਤਾਂ ਲਾਜ਼ਮੀ ਕੁਛ ਨਾ ਕੁਛ ਜਿਹੜੀ ਹੈਗੀ ਭਰਤੀ ਆਊਗੀ ਆਊਗੀ, ਨਹੀਂ ਤਾਂ ਸਰਕਾਰ ਨੂੰ ਪਤਾ ਕਿ ਸਾਡਾ ਜਿਹੜਾ ਗ੍ਰਾਫ ਹੋਰ ਵੀ ਥੱਲੇ ਜਾ ਸਕਦਾ। ਤਾਂ ਬਈ ਬਹੁਤ ਖੁਸ਼ਖਬਰੀ ਦੀ ਜਿਹੜੀ ਗੱਲ ਇੱਥੇ ਡੇਲੀ ਪੋਸਟ ਪੰਜਾਬੀ ਵਾਲਿਆਂ ਨੇ ਸ਼ੇਅਰ ਕੀਤੀ ਹੈ ਕਿ ਹਰਜੋਤ ਬੈਂਸ ਜਿਹੜੇ ਹੈਗੇ ਸਿੱਖਿਆ ਮੰਤਰੀ ਹੈਗੇ ਨੇ, ਉਹਨਾਂ ਨੇ ਸਕੂਲਾਂ ਕਾਲਜਾਂ 'ਚ ਸਟਾਫ ਸੰਬੰਧੀ, ਠੀਕ ਹੈ ਜੀ, ਹਰਜੋਤ ਬੈਂਸ ਨੇ ਕੀਤਾ ਵੱਡਾ ਐਲਾਨ। ਤਾਂ ਵੱਡਾ ਐਲਾਨ ਇੱਥੇ ਕਹਿ ਸਕਦੇ ਹਾਂ, ਪਹਿਲਾ ਹੈਗਾ ਜੀ, ਸਰਕਾਰੀ ਕਾਲਜਾਂ 'ਚ 646 ਪ੍ਰੋਫੈਸਰਾਂ ਦੀ ਜਲਦ ਹੀ ਕੀਤੀ ਜਾਵੇਗੀ ਭਰਤੀ। ਪਹਿਲਾਂ ਵੀ ਬਈ ਜਿਹੜੀ ਇੱਕ ਪੇਪਰ ਐਗਜ਼ਾਮ ਹੋਇਆ ਸੀਗਾ ਅਸਿਸਟੈਂਟ ਪ੍ਰੋਫੈਸਰਾਂ ਦਾ, ਠੀਕ ਹੈ, ਕਈ ਵਿਦਿਆਰਥੀਆਂ ਦਾ ਨੰਬਰ ਵੀ ਆਇਆ ਸੀਗਾ, ਪਰ ਨਾਮੋਸ਼ੀ ਦਾ ਜਿਹੜਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ ਸੀ, ਪੇਪਰ ਰੱਦ ਹੋ ਗਿਆ ਸੀਗਾ। ਕਈ ਵਿਦਿਆਰਥੀ ਬਹੁਤ ਜਿਹੜੇ ਕਹਿ ਸਕਦੇ ਹਾਂ ਗਹਿਰੇ ਦੁੱਖ ਦੇ ਵਿੱਚ ਵੀ ਗਏ ਸੀਗੇ ਇਸ ਚੀਜ਼ ਦੇ। ਬਹੁਤ ਦੁੱਖ ਹੁੰਦਾ ਵੀ ਜਦੋਂ ਮਤਲਬ ਤੁਹਾਡਾ ਕਹਿ ਸਕਦੇ ਹਾਂ ਬਈ ਮੰਜ਼ਿਲ ਬਿਲਕੁਲ ਨੇੜੇ ਹੋਵੇ, ਉਦੋਂ ਬਹੁਤ ਧੱਕਾ ਲੱਗਦਾ ਇਸ ਤਰ੍ਹਾਂ ਦੇ ਪੇਪਰ ਜਦੋਂ ਰੱਦ ਹੁੰਦੇ ਨੇ, ਠੀਕ ਹੈ ਜੀ। ਚਲੋ ਸਰਕਾਰ ਦੀਆਂ ਇਹ ਨਾਕਾਮੀਆਂ ਤਾਂ ਹੈਗੀਆਂ ਹੈਗੀਆਂ ਨੇ, ਪਰ ਚਲੋ ਜੇ ਹੁਣ ਆਪਾਂ ਕਹਿ ਸਕਦੇ ਹਾਂ ਬਈ ਸਰਕਾਰ ਹੁਣ ਵੀ ਜੇ ਕੋਈ ਲੈ ਕੇ ਆਵੇ ਇਸ ਤਰ੍ਹਾਂ ਦੀਆਂ ਪੋਸਟਾਂ, ਚਲੋ ਜਲਦੀ ਲੈ ਕੇ ਆਉਣ, ਤਾਂ ਉਹ ਵਿਦਿਆਰਥੀਆਂ ਨੂੰ ਰਾਹਤ ਮਿਲ ਸਕਦੀ ਹੈ। ਤਾਂ ਇੱਥੇ ਬਈ 646 ਪ੍ਰੋਫੈਸਰਾਂ ਦੀ ਜਿਹੜੀ ਗੱਲ ਕੀਤੀ ਗਈ ਹੈਗੀ ਜਲਦੀ ਤੋਂ ਜਲਦੀ। ਉਸ ਤੋਂ ਬਾਅਦ ਸਿੱਖਿਆ ਵਿਭਾਗ ਦੇ ਵਿੱਚ 7000 ਪ੍ਰਾਇਮਰੀ ਪਈ ਅਤੇ 6000 ETT। ਇੱਥੇ ਮੈਨੂੰ ਲੱਗਦਾ ਕਲੈਰੀਕਲ ਮਿਸਟੇਕ ਹੋ ਸਕਦੀ ਆ, ਕਿਉਂਕਿ ETT ਹੀ ਪ੍ਰਾਇਮਰੀ ਟੀਚਰ ਹੁੰਦੇ ਨੇ, 7000 NTT teacher ਮੇਰੇ ਖਿਆਲ ਨਾਲ ਹੋ ਸਕਦੇ ਨੇ ਬਈ, ਠੀਕ ਹੈ। ਚਲੋ ਮਤਲਬ ਪੋਸਟਾਂ ਵਿੱਚ ਹੈਗੀਆਂ ਨੇ ਲਾਜ਼ਮੀ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ 6000 Master Cadre ਬਈ, 6000 ਜਿਹੜੇ ਹੈਗੇ ਨੇ Master Cadre ਅਧਿਆਪਕਾਂ ਦੀ ਭਰਤੀ। ਬਹੁਤ ਸਮੇਂ ਤੋਂ ਜਿਹੜਾ ਹੈਗਾ ਗਾ ਧਰਨੇ ਲੱਗ ਰਹੇ ਨੇ, ਖਾਸ ਕਰਕੇ ਹਿੰਦੀ, ਪੰਜਾਬੀ, SST ਵਾਲੇ ਜਿਹੜੇ ਅਧਿਆਪਕ ਨੇ ਬਹੁਤ ਜ਼ੋਰ ਲਾ ਰਹੇ ਨੇ, ਠੀਕ ਹੈ ਜੀ। ਤਾਂ 6000 Master Cadre ਦੀਆਂ ਜਿਹੜੀ ਭਰਤੀ ਬਈ ਆ ਰਹੀ ਆ।
ਉਸ ਤੋਂ ਬਾਅਦ ਇਹਨਾਂ ਨੇ ਬਈ ਲਿਖਿਆ, ਪ੍ਰਿੰਸੀਪਲ ਤੋਂ ਬਾਅਦ ਹੁਣ ਸਕੂਲ ਹੈੱਡ ਸਟਾਫ ਨੂੰ ਵੀ ਟ੍ਰੇਨਿੰਗ ਲਈ ਭੇਜਿਆ ਜਾਵੇਗਾ ਫਿਨਲੈਂਡ। ਚਲੋ, ਅਧਿਆਪਕਾਂ ਲਈ ਖੁਸ਼ੀ ਦੀ ਗੱਲ ਹੋਊਗੀ ਕਿ ਫਿਨਲੈਂਡ ਜਿਹੜਾ ਹੈਗਾ ਨਵਾਂ ਕੁਛ ਸਿੱਖਣਗੇ ਅਤੇ ਵਿਦੇਸ਼ ਜਾਣ ਦਾ ਜਿਹੜਾ ਅਧਿਆਪਕਾਂ ਨੂੰ ਮੌਕਾ ਮਿਲੂਗਾ ਬਈ ਇੱਥੇ। ਤਾਂ ਜਿਹੜੇ ਬੇਰੁਜ਼ਗਾਰ ਵਿਦਿਆਰਥੀ ਬਹੁਤ ਸਮੇਂ ਤੋਂ ਜਿਹੜੇ ਉਡੀਕ ਕਰ ਰਹੇ ਨੇਗੇ, ਤਾਂ ਉਹਨਾਂ ਲਈ ਬਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਵੱਡੀ ਗਿਣਤੀ ਕਹਿ ਸਕਦੇ ਹਾਂ, ਲਗਭਗ ਇੱਥੇ 20,000 ਦੇ ਕਰੀਬ ਜਿਹੜੀਆਂ ਪੋਸਟਾਂ ਦਾ ਐਲਾਨ ਜਿਹੜਾ ਹਾਲੇ ਐਲਾਨ ਕੀਤਾ ਗਿਆ ਬਈ। ਉਮੀਦ ਕਰੋ, ਪੋਜ਼ੀਟਿਵ ਰਹੋ ਕਿ ਜਲਦੀ ਹੀ ਜਿਹੜੀ ਹੈਗੀ ਇਹ ਭਰਤੀ ਆਵੇ ਅਤੇ ਆਪਣੀ ਹਿੰਮਤ ਨਾ ਛੱਡੋ, ਕੋਸ਼ਿਸ਼ ਕਰਦੇ ਰਹੋ। ਤਿਆਰੀ ਕਰਨਾ ਬਈ ਜ਼ਰੂਰ ਸਟਾਰਟ ਕਰ ਦਿਓ ਸਾਰੇ ਜਣੇ, ਹੈ ਨਾ। ਕਿਤੇ ਅਵੇਸਲੇ ਹੋ ਕੇ ਬੈਠੇ ਰਹੋ ਵੀ ਸਰਕਾਰ ਦਾ ਕੀ ਪਤਾ ਕੱਢੇ ਭਰਤੀ ਨਾ ਕੱਢੇ, ਪਰ ਨਹੀਂ ਬਈ, ਹੁਣ ਦੇਖੋ ਪੋਸੀਬਿਲਿਟੀ ਤਾਂ ਗੀ ਕਿਉਂਕਿ ਇਹਨਾਂ ਨੂੰ ਕੰਮ ਕਰਨਾ ਪੈਣਾ, ਨਹੀਂ ਤਾਂ ਚੋਣਾਂ ਦੇ ਵਿੱਚ ਜਿਹੜੀ ਪਹਿਲਾਂ ਹਾਰ ਹੋਈ ਆ, ਉਸ ਤਰ੍ਹਾਂ ਦੇ ਨਤੀਜੇ ਨਹੀਂ ਇਹਨਾਂ ਨੂੰ ਫੇਰ ਦੇਖਣੇ ਪੈਣਗੇ। ਠੀਕ ਹੈ ਬਈ, ਤਾਂ ਸਾਰੇ ਹੀ ਵਿਦਿਆਰਥੀਆਂ ਦਾ ਬਹੁਤ ਬਹੁਤ ਧੰਨਵਾਦ ਬਈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਇੱਥੇ ਤੁਹਾਨੂੰ ਜਿਹੜਾ ਹੈਗਾ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੀ ਆਪਾਂ ਤਿਆਰੀ ਕਰਵਾਉਂਦੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।